ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ Rajvir Jawanda ਨੂੰ ਲੈ ਕੇ। Rajvir Jawanda ਜਿਨ੍ਹਾਂ ਲਈ ਅਸੀਂ, ਤੁਸੀਂ, ਹਰ ਇਨਸਾਨ, ਆਮ ਖਾਸ ਸਭ ਅਰਦਾਸਾਂ ਕਰ ਰਹੇ ਨੇ। ਜੇਕਰ ਗੱਲ ਕਰੀਏ Rajvir Jawanda ਦੀ, ਜਿਨ੍ਹਾਂ ਨੇ ਸੱਭਿਆਚਾਰੀ ਦੇ ਵਿੱਚ ਆਪਣਾ ਕਾਫੀ ਨਾਮ ਬਣਾਇਆ। ਜੇਕਰ ਗੱਲ ਕਰੀਏ Rajvir Jawanda ਦੀ, ਜਿਨ੍ਹਾਂ ਨੇ ਆਪਣੀ ਪਰਸਨੈਲਿਟੀ ਦੇ ਨਾਲ ਹਰ ਕਿਸੇ ਨੂੰ ਮੋਹਿਆ। ਜੇ ਗੱਲ ਕਰੀਏ Rajvir Jawanda ਦੀ, ਜਿਨ੍ਹਾਂ ਦੇ ਗਾਣੇ ਪਰਿਵਾਰਕ ਦੇ ਵਿੱਚ ਬਹਿ ਕੇ ਵੀ ਲੋਕ ਸੁਣ ਸਕਦੇ ਸੀ। Rajvir Jawanda ਦੀ ਸਾਫ਼ ਸੁਥਰੀ ਗਾਇਕੀ ਨੇ ਲੋਕਾਂ ਦੇ ਦਿਲਾਂ ਦੇ ਵਿੱਚ ਬਹੁਤ ਡੂੰਘੀ ਥਾਂ ਬਣਾ ਲਈ। Rajvir Jawanda ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਐਕਸੀਡੈਂਟ ਦੀ ਖਬਰ ਫੈਲੀ ਇਲਾਕੇ ਦੇ ਵਿੱਚ, ਤਾਂ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਡਰ ਬਣ ਗਿਆ ਕਿ Rajvir Jawanda ਜਿਹੜੇ ਠੀਕ ਹੋਣ, ਕਿਉਂਕਿ ਲੋਕ Rajvir Jawanda ਦੀ ਫੈਮਿਲੀ ਨਾਲ, ਰਾਜਵੀਰ ਦੇ ਪਰਿਵਾਰ ਨਾਲ, ਰਾਜਵੀਰ ਨਾਲ ਤੇ ਦੂਸਰੇ ਪਾਸੇ ਉਹਨਾਂ ਦੇ ਗਾਇਕੀ ਨਾਲ ਬਹੁਤ ਪਿਆਰ ਕਰਦੇ ਸੀ। Rajvir Jawanda ਜਿਹੜੇ ਇੱਕ ਬਹੁਤ ਹੀ ਸਾਫ਼ ਨੇਕ ਦਿਲ ਇਨਸਾਨ ਨੇ, ਔਰ ਉੱਤੋਂ Rajvir Jawanda ਨੂੰ ਜਿਹੜੀ ਹੈ ਫੈਨ ਫੋਲੋਇੰਗ ਵੇਖੀ ਜਾਵੇ ਤਾਂ ਲੱਖਾਂ ਕਰੋੜਾਂ ਦੀ ਗਿਣਤੀ ਵਿੱਚ ਹੈ। ਲੇਕਿਨ Rajvir Jawanda ਨੂੰ ਲੈ ਕੇ ਉਹਨਾਂ ਦੀ ਜਿਸ ਤਰੀਕੇ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ ਤੇ ਦੂਸਰੇ ਪਾਸੇ Rajvir Jawanda ਦਾ ਕੋਈ ਬੁਲੇਟਿਨ ਹੁਣ ਜਾਰੀ ਨਹੀਂ ਕੀਤਾ ਜਾ ਰਿਹਾ ਡਾਕਟਰਾਂ ਵੱਲੋਂ। ਡਾਕਟਰਾਂ ਨੇ ਕਿਹਾ ਹੈ ਕਿ Rajvir Jawanda ਇਸ ਟਾਈਮ ਠੀਕ ਹਾਲਾਤ ਵਿੱਚ ਨਹੀਂ ਚੱਲ ਰਹੇ, ਜਿਹੜਾ ਉਹਨਾਂ ਦਾ ਦਿਮਾਗ ਹੈ ਉਹ ਵੀ ਜਿਹੜਾ ਹੈ ਕੰਮ ਕਰਨਾ ਬੰਦ ਹੋ ਗਿਆ ਹੈ। ਲੇਕਿਨ ਲੋਕਾਂ ਨੇ ਪ੍ਰਾਰਥਨਾਵਾਂ, ਅਰਦਾਸਾਂ ਹਮੇਸ਼ਾ ਹੀ ਜਾਰੀ ਰੱਖੀਆਂ ਨੇ ਤੇ ਸਾਨੂੰ ਰੱਖਣੀਆਂ ਵੀ ਚਾਹੀਦੀਆਂ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਟਾਈਮ Rajvir Jawanda ਨੂੰ ਲੈ ਕੇ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਹੈ। ਪਹਿਲਾਂ ਅਸੀਂ ਉਸ ਖਬਰ ਦੇ ਉੱਤੇ ਤੁਹਾਨੂੰ ਦੱਸਾਂਗੇ, ਉਸ ਤੋਂ ਬਾਅਦ ਉਹਦੇ ਤੇ ਗੱਲ ਕਰਾਂਗੇ। ਪੰਜਾਬੀ ਗਾਇਕ Rajvir Jawanda ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਉਹ ਨੌਂ ਦਿਨ ਤੋਂ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਦਾਖਲ ਨੇ ਤੇ ਉਹਨਾਂ ਵਿੱਚ ਕੋਈ ਸੁਧਾਰ ਨਹੀਂ ਹੋਇਆ। ਇਸ ਕਰਕੇ ਸ਼ਨੀਵਾਰ ਨੂੰ ਹਸਪਤਾਲ ਨੇ ਮੈਡੀਕਲ ਬੁਲੇਟਿਨ ਜਾਰੀ ਕਰਨ ਤੋਂ ਇਨਕਾਰ ਕਰ ਦਿੱਤਾ, ਉਹ ਕਹਿੰਦੇ ਹੋਏ ਕਿ ਉਹਨਾਂ ਦੀ ਸਿਹਤ ਬਾਰੇ ਕੋਈ ਅਪਡੇਟ ਨਹੀਂ ਹੈ, ਉਹਨਾਂ ਦੀ ਹਾਲਤ ਵਿੱਚ ਕੋਈ ਬਦਲਾਅ ਨਹੀਂ ਹੈ। ਡਾਕਟਰਾਂ ਦੀ ਇੱਕ ਟੀਮ ਹਰ ਘੰਟੇ ਵਿੱਚ ਉਹਨਾਂ ਦੀ ਹਾਲਤ ਦੀ ਨਿਗਰਾਨੀ ਕਰ ਰਹੀ ਹੈ। ਡਾਕਟਰਾਂ ਦਾ ਮੰਨਣਾ ਹੈ ਲੰਮੇ ਸਮੇਂ ਤੱਕ ਵੈਂਟੀਲੇਟਰ ਤੇ ਰਹਿ ਸਕਦੇ ਹਨ। ਭਾਰਤ ਕਿਸਾਨੀ ਯੂਨੀਅਨ ਦੇ ਰਾਸ਼ਟਰੀ ਬੁਲਾਰੇ ਰਕੇਸ਼ ਟਿਕੈਤ ਨੇ ਵੀ ਐਤਵਾਰ ਸਵੇਰੇ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਜਵੰਦਾ ਦੀ ਸਿਹਤ ਬਾਰੇ ਪੁੱਛਣ ਪਹੁੰਚੇ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਪਰਿਵਾਰ ਨਾਲ ਗੱਲ ਕੀਤੀ ਹੈ। ਉਹਨਾਂ ਨੇ ਕਿਹਾ, ਡਾਕਟਰ ਚੰਗਾ ਕੰਮ ਕਰ ਰਹੇ ਹਨ, ਪਰ ਸਾਨੂੰ ਇਸ ਘਟਨਾ ਤੋਂ ਵੀ ਸਿੱਖਣਾ ਚਾਹੀਦਾ ਹੈ ਕਿ ਰਾਜਵੀਰ ਕੋਲ ਪੈਸੇ ਦੀ ਕੋਈ ਕਮੀ ਨਹੀਂ ਸੀ। ਉਹ ਮੋਟਰਸਾਈਕਲ ਚਲਾਉਣ ਦਾ ਸ਼ੌਕੀਨ ਸੀ ਅਤੇ ਸਾਨੂੰ ਅਜਿਹੇ ਸ਼ੌਕ ਤੋਂ ਬਚਣਾ ਚਾਹੀਦਾ ਹੈ। ਇਸ ਦੌਰਾਨ Rajvir Jawanda ਦੀ ਤੰਦਰੁਸਤੀ ਲਈ ਐਤਵਾਰ ਨੂੰ ਗੁਰਦੁਆਰਾ ਸ਼੍ਰੀ ਅੰਬ ਵਿਖੇ ਅਖੰਡ ਪਾਠ ਸਾਹਿਬ ਤੇ ਭੋਗ ਪਾਏ ਗਏ, ਜਿੱਥੇ ਸਮਾਗਮ Rajvir Jawanda ਦੀ ਮਾਂ ਅਤੇ ਕਈ ਹੋਰ ਕਲਾਕਾਰ ਦੁਆਰਾ ਆਯੋਜਿਤ ਕੀਤਾ ਗਿਆ ਸੀ। ਜ਼ਿਕਰ ਕਰ ਦਈਏ ਕਿ ਸਤਾਈ ਸਤੰਬਰ ਤੋਂ ਤਿੰਨ ਅਕਤੂਬਰ ਤੱਕ ਹਸਪਤਾਲ ਦੇ ਡੇਲੀ ਜਵੰਦਾ ਦੀ ਹਾਲਤ ਬਾਰੇ ਮੈਡੀਕਲ ਬੁਲੇਟਿਨ ਜਾਰੀ ਕੀਤੇ। ਹਾਲਾਂਕਿ ਹਰ ਵਾਰ ਉਹਨਾਂ ਕੋਲ ਰਿਪੋਰਟ ਕਰਨ ਲਈ ਕੁਝ ਖਾਸ ਨਹੀਂ ਸੀ, ਇਸ ਕਾਰਨ ਹਸਪਤਾਲ ਨੂੰ ਨੌਵੇਂ ਦਿਨ ਮੈਡੀਕਲ ਬੁਲੇਟਿਨ ਜਾਰੀ ਕੀਤਾ। ਹਸਪਤਾਲ ਨੇ ਬੁਲਾਰੇ ਤੇ ਉਹਨਾਂ ਦੀ ਹਾਲਤ ਉਹੀ ਰਹੀ, ਰਿਪੋਰਟ ਕਰਨ ਕੁਝ ਖਾਸ ਨਹੀਂ ਸੀ, ਇਸ ਲਈ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜੀ ਹੈ Rajvir Jawanda ਦੀ ਜਿਹੜਾ ਹੈ ਬੁਲੇਟਿਨ ਜਾਰੀ ਕਰਨ ਤੋਂ ਇਨਕਾਰ ਕਰ ਦਿੱਤਾ ਗਿਆ ਹੈ ਡਾਕਟਰਾਂ ਵੱਲੋਂ। ਸਾਨੂੰ ਚਾਹੀਦਾ ਹੈ ਕਿ Rajvir Jawanda ਦੀ ਫੈਮਿਲੀ ਲਈ, Rajvir Jawanda ਦੀ ਗਾਇਕੀ ਲਈ, Rajvir Jawanda ਦੇ ਫੈਨਸ, ਚਾਹੇ ਉਹ ਤੁਸੀਂ ਹੋ ਚਾਹੇ ਅਸੀਂ ਹਾਂ, ਸਾਨੂੰ ਲਗਾਤਾਰ ਅਰਦਾਸਾਂ ਜ਼ਰੂਰ ਕਰਨੀਆਂ ਚਾਹੀਦੀਆਂ ਨੇ ਤੇ Rajvir Jawanda ਦੀ ਸ਼ਾਇਦ ਇੱਕ ਵੀ ਇਨਸਾਨ ਦੀ ਜਿਹੜੀ ਹੈ ਅਰਦਾਸ ਕਬੂਲੀ ਜਾ ਸਕਦੀ ਹੈ, ਅਰਦਾਸ ਉਹਨੂੰ ਉਠਾ ਸਕਦੀ ਹੈ, ਜਿਸ ਤਰੀਕੇ ਦੇ ਨਾਲ ਉਹ ਇਸ ਟਾਈਮ ਮੌਤ ਤੇ ਜ਼ਿੰਦਗੀ ਦੀ ਲੜਾਈ ਲੜ ਰਹੇ ਨੇ। ਤੇ ਦੂਸਰੇ ਪਾਸੇ ਸਾਨੂੰ ਉਹਨਾਂ ਦੇ ਪਰਿਵਾਰ ਲਈ ਵੀ ਅਰਦਾਸ ਕਰਨੀ ਚਾਹੀਦੀ ਹੈ ਕਿ ਉਹਨਾਂ ਦਾ ਪਰਿਵਾਰ ਦਾ ਵੀ ਜਿਹੜਾ ਹੈ ਮਨ ਵਾਹਿਗੁਰੂ ਸਟਰੋਂਗ ਬਣਾਈ ਰੱਖੇ ਤੇ Rajvir Jawanda ਜਲਦੀ ਠੀਕ ਹੋ ਜਾਣ।